ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਖਨੌਰੀ ਬਾਰਡਰ ਦਾ, ਜਿੱਥੇ ਮਰਨ ਵਰਤ ਉੱਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਤਰਵੰਜਵਾਂ ਦਿਨ ਜਿਹੜਾ ਚੱਲ ਰਿਹਾ ਹੈ। ਉੱਥੇ ਹੀ ਖਨੌਰੀ ਬਾਰਡਰ ਦੇ ਉੱਤੇ ਇੱਕ ਸੌ ਗਿਆਰਾਂ ਕਿਸਾਨ ਜਿਨ੍ਹਾਂ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਮਰਨ ਵਰਤ ਦੀ ਸ਼ੁਰੂਆਤ ਜਿਹੜੀ ਕੀਤੀ ਗਈ ਸੀ, ਉਹਨਾਂ ਨੂੰ ਵੀ ਅੱਜ ਤੀਸਰਾ ਦਿਨ ਹੈ। ਇੱਥੇ ਇਹ ਜ਼ਿਕਰਯੋਗ ਹੈ ਕਿ ਮਰਨ ਵਰਤ ਦੇ ਉੱਤੇ ਬੈਠੇ ਮੁਖਤਿਆਰ ਸਿੰਘ, ਜਿਨ੍ਹਾਂ ਦੇ ਅੱਜ ਭਾਣਜੇ ਦਾ ਵਿਆਹ ਏ, ਪਰ ਫਿਰ ਵੀ ਉਹ ਐਮਐਸਪੀ ਖਰੀਦ ਗਰੰਟੀ ਕਾਨੂੰਨ ਦੇ ਲਈ ਮਰਨ ਵਰਤ ਦੇ ਉੱਤੇ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ। ਉਹਨਾਂ ਦਾ ਕੀ ਕੁਝ ਕਹਿਣਾ ਏ, ਕੀ ਅਪੀਲ ਕੀਤੀ ਜਾ ਰਹੀ ਹੈ, ਸੁਣਦੇ ਹਾਂ।
ਕਿਸਾਨ ਭਰਾਵੋ, ਅਸੀਂ ਉਸ ਜਗ੍ਹਾ ਤੇ ਬੈਠੇ ਹਾਂ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ ਇੱਕ ਸੌ ਗਿਆਰਾਂ ਯੋਧੇ ਡਟੇ ਹੋਏ ਆ ਮਰਨ ਵਰਤ ਤੇ। ਅੱਜ ਉਹਨਾਂ ਦਾ ਤੀਸਰਾ ਦਿਨ ਹੈ ਤੇ ਇਹ ਉਹੀ ਖਨੌਰੀ ਮੋਰਚਾ ਹੈ ਜਿੱਥੇ ਸਾਡੇ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਤਰਵੰਜਵਾਂ ਦਿਨ ਹੈ। ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਝੰਡੇ ਨਾਮ ਸੁਣਿਆ ਹੋਣਾ ਤੁਸੀਂ, ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮੁਖਤਿਆਰ ਸਿੰਘ ਜੀ। ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ, ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ, ਤੇ ਮੈਂ ਮੁਖਤਿਆਰ ਸਿੰਘ ਜੀ ਨੂੰ ਕਹਾਂਗਾ ਵੀ ਜ਼ਰੂਰ ਦੱਸਣ, ਨਾਲੇ ਸੰਦੇਸ਼ ਵੀ ਦੇਣ।
ਉਗਰੇਵਾਲ। ਮੈਂ Mukhtar Singh Ugrewal, core committee member, Punjab Kisan Mazdoor union. ਜਿਵੇਂ ਸਰਦਾਰ ਲਖਵਿੰਦਰ ਸਿੰਘ ਜੀ ਔਲਖ ਉਹਨਾਂ ਨੇ ਦੱਸਿਆ ਵਾ, ਵਾਕਿਆ ਹੀ ਕੱਲ੍ਹ ਮੇਰੇ ਭਾਣਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ, ਬਲਾਕ ਡੇਰਾ ਬਾਬਾ ਨਾਨਕ, ਉੱਥੇ ਬਟਾਲੇ ਪੈਲਸ ਦੇ ਵਿੱਚ ਵਿਆਹ ਸੀਗਾ, ਪਰ ਮੈਂ ਨਹੀਂ ਜਾ ਸਕਿਆ। ਮੈਂ ਇਹ ਜ਼ਰੂਰੀ ਸਮਝਿਆ ਵੀ ਜੋ ਸਾਡੇ ਯੋਧੇ ਸੂਰਬੀਰ, ਸਾਡੇ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਵਰਤ ਤੇ ਬਵੰਜਵੇਂ ਦਿਨ ਵਿੱਚ ਬੈਠੇ ਨੇ, ਉੱਥੇ ਜਾਣਾ ਸਾਡਾ ਜ਼ਰੂਰੀ ਆ, ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤਰੇ ਦਾ ਜਿਹੜਾ ਹਿਰਦੇ ਵਲੂੰਧਰਨ ਵਾਲਾ ਸੰਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ, ਇਹ ਨਾ ਉਡੀਕੇ ਵੀ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਕਦੋਂ ਹੁੰਦੀ ਆਪਾਂ ਭੋਗ ਤੇ ਜਾਵਾਂਗੇ। ਸੋ ਜਿਹੜਾ ਸਾਨੂੰ ਜਥੇਬੰਦੀ ਵੱਲੋਂ ਆਦੇਸ਼ ਆਇਆ ਕਿ ਚੌਦਾਂ ਤਰੀਕ ਨੂੰ ਇੱਕ ਸੌ ਗਿਆਰਾਂ ਬੰਦੇ ਮਰਨ ਵਰਤ ਤੇ ਬਹਿਣੇ ਆ, ਉਹਨਾਂ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ। ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ। ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵੜੇ ਨੇ, ਇਹ ਬੈਠੇ ਨੇ ਔਰ ਓਨਾ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ।
ਸੋ ਬਹੁਤ ਬਹੁਤ ਧੰਨਵਾਦ। ਮੈਂ ਇਹ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਾਡੇ ਜਿਹੜਾ ਸਾਡਾ ਪਰਿਵਾਰ ਆ, ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ, ਕਿਉਂਕਿ ਮੈਂ ਇਹਦੇ ਵਿੱਚ ਨਹੀਂ ਗਾ। ਉਹਨਾਂ ਦੀ ਮਰਜ਼ੀ ਆ, ਸਾਡੀ ਭੈਣ ਦੀ, ਸਾਡੇ ਭਣੇਵੇਂ ਦੀ, ਸਾਡੇ ਪ੍ਰਾਹੁਣੇ ਦੀ ਮਰਜ਼ੀ ਆ ਕਿ ਉਹਨਾਂ ਨੇ ਕੀ ਕਰਨਾ ਵਾ, ਪਰ ਉਹ ਆਪਣੇ ਵਿਆਹ ਨੂੰ ਜਿਵੇਂ ਚਾਹੁੰਦੇ ਉਹ ਕਰ ਸਕਣ। ਸਾਨੂੰ ਇਹਦੇ 'ਚ ਕੋਈ ਗੱਲ ਨਹੀਂ ਗੀ, ਜੋ ਖੁਸ਼ੀਆਂ ਮਨਾਉਣਾ ਚਾਹੁੰਦੇ ਕਰਨ, ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ, ਇਕੱਲਾ ਇਕੱਲਾ ਮੁੰਡਾ ਵਾ, ਵਿਆਹ ਕਰਾਉਣ ਵਾਸਤੇ ਆਇਆ ਵਾ। ਉਹ ਕੁੜੀ ਦੇ ਮਾਪਿਆਂ ਨੂੰ ਚਾਅ ਹੋਊਗਾ, ਮੁੰਡੇ ਦੇ ਮਾਪਿਆਂ ਨੂੰ ਚਾਅ ਵਾ, ਉਹ ਆਪਣੇ ਚਾਵਾਂ ਨਾਲ ਵਿਆਹ ਕਰਨ। ਕੋਈ ਇਹ ਨਾ ਕਰਨ ਕਿ ਸਾਡਾ ਮਾਮਾ ਜਿਹੜਾ ਵਾ ਉਹ ਮਰਨ ਵਰਤ 'ਤੇ ਬੈਠਾ ਵਾ, ਕੋਈ ਗੱਲ ਨਹੀਂ, ਉਹ ਖੁੱਲ੍ਹੇ ਦਿਲ ਨਾਲ ਆਪਣਾ ਵਿਆਹ ਜਿਹੜਾ ਵਾ ਉਹ ਕਰਨ।
ਭਰਾਵੋ, ਇਹ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ, ਭਾਣਜੇ ਦਾ ਵਿਆਹ ਹੈ। ਆਪਾਂ ਸੋਚਦੇ ਜਦੋਂ ਭਾਣਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ, ਲੇਕਿਨ ਫਿਰ ਵੀ ਡਟੇ ਹੋਏ ਨੇ। ਡਟੇ ਕਿਹਦੇ ਵਾਸਤੇ ਨੇ? ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਵਹੀਰਾਂ ਘੱਤਦੇ ਹੋਏ ਖਨੌਰੀ ਤੇ ਪਹੁੰਚੋ। ਤੇ ਮੈਂ ਵੀਰ ਨੂੰ ਵੀ ਕਹਿੰਦਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜ਼ਰੂਰ ਵੀਡੀਓ ਦਿਖਾ ਦੇ ਜਿਹੜੇ ਯੋਧੇ ਡਟੇ ਹੋਏ।
ਸ਼੍ਰੋਮਣੀ ਅਕਾਲੀ ਦਲ ਨੇ ਵੀਹ ਜਨਵਰੀ ਤੋਂ ਜਥੇਬੰਦਕ ਚੋਣਾਂ ਦੇ ਲਈ ਮੈਂਬਰਸ਼ਿਪ ਭਰਤੀ ਮੁਹਿੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਪਾਰਟੀ ਨੇ ਪੱਚੀ ਲੱਖ ਮੈਂਬਰ ਭਰਤੀ ਕਰਨ ਦਾ ਟੀਚਾ ਰੱਖਿਆ ਹੈ ਤੇ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਵੀਹ ਜਨਵਰੀ ਤੋਂ ਮੈਂਬਰਸ਼ਿਪ ਭਰਤੀ ਸ਼ੁਰੂ ਕਰਨ ਦੇ ਲਈ ਸਾਰੀਆਂ ਯੋਜਨਾਵਾਂ ਨੂੰ ਅੰਤਿਮ ਰੂਪ ਦੇ ਦਿੱਤਾ ਗਿਆ ਹੈ। ਪਾਰਟੀ ਕੇਡਰ ਦੇ ਲਈ ਕਾਪੀਆਂ ਪ੍ਰਿੰਟ ਕਰਵਾਈਆਂ ਜਾ ਰਹੀਆਂ ਨੇ ਅਤੇ ਸੰਵਿਧਾਨਿਕ ਨਿਯਮਾਂ ਦੇ ਮੁਤਾਬਕ ਹੀ ਦਿਸ਼ਾ ਨਿਰਦੇਸ਼ ਜਿਹੜੇ ਨੇ ਤੈਅ ਕੀਤੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਪਾਰਟੀ ਇਸ ਗੱਲ ਦੇ ਲਈ ਦ੍ਰਿੜ ਸੰਕਲਪ ਹੈ ਕਿ ਸਹੀ ਤਰੀਕੇ ਦੇ ਨਾਲ ਅਸਲ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਚਲਾਈ ਜਾਵੇ ਅਤੇ ਮੁੱਖ ਚੋਣ ਅਫਸਰ ਗੁਲਜ਼ਾਰ ਸਿੰਘ ਰਣੀਕੇ ਦੀ ਅਗਵਾਈ ਦੇ ਹੇਠ ਪਾਰਟੀ ਦੇ ਅਬਜ਼ਰਵਰ ਇਸ ਦੀ ਨਿਗਰਾਨੀ ਜਿਹੜੀ ਆ ਕਰਨਗੇ। ਤੈਅ ਕੀਤੇ ਗਏ ਅਬਜ਼ਰਵਰਾਂ ਦੇ ਲਈ ਇੱਕ ਸਿਖਲਾਈ ਸੈਸ਼ਨ ਵੀ ਜਿਹੜਾ ਰੱਖਿਆ ਗਿਆ ਹੈ। ਇਸ ਨੂੰ ਲੈ ਕੇ ਨਵੀਂ ਕੌਮੀ ਖੇਤੀਬਾੜੀ ਮੰਡੀਕਰਨ ਨੀਤੀ ਦੇ ਬਾਰੇ ਖਰੜੇ ਉੱਤੇ ਚਰਚਾ ਦੇ ਲਈ ਤੁਰੰਤ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਸੱਦੇ ਜਾਣ ਦੀ ਮੰਗ ਵੀ ਜਿਹੜੀ ਹੈ ਉਹ ਕੀਤੀ ਗਈ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਡਾਕਟਰ ਦਲਜੀਤ ਚੀਮਾ ਦਾ ਕੀ ਕੁਝ ਕਹਿਣਾ, ਉਹ ਸੁਣ ਲੈਂਦੇ ਹਾਂ।
ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਆਲਰੇਡੀ ਜਿਹੜਾ ਹੈਗਾ ਉਹ ਕੰਮ ਕਰ ਰਹੇ ਆ ਬਤੌਰ ਵਰਕਿੰਗ ਪ੍ਰੈਜ਼ੀਡੈਂਟ। ਜਿਹੜਾ ਸਾਡਾ ਪਾਰਟੀ ਦਾ ਪਾਰਲੀਮੈਂਟਰੀ ਬੋਰਡ ਆ, ਉਹਦੇ ਵੀ ਚੇਅਰਮੈਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਹੀ ਆ। ਇਸ ਕਰਕੇ ਅੱਜ ਵਰਕਿੰਗ ਕਮੇਟੀ ਨੇ ਸਰਬਸੰਮਤੀ ਦੇ ਨਾਲ ਫੈਸਲਾ ਕਰ ਦਿੱਤਾ ਕਿ ਜਿਹੜੇ ਵੀ ਕੋਈ ਮੇਜਰ ਡਿਸੀਜਨ ਇਸ ਸਮੇਂ ਦੇ ਦੌਰਾਨ ਲੈਣੇ ਪੈਣਗੇ, ਉਹ ਭੂੰਦੜ ਸਾਹਿਬ ਦੀ ਅਗਵਾਈ ਦੇ ਵਿੱਚ ਪਾਰਲੀਮੈਂਟਰੀ ਬੋਰਡ ਜਿਹੜਾ ਉਹ ਸਾਰੇ ਡਿਸੀਜਨ ਜਿਹੜਾ ਇਸ ਪੀਰੀਅਡ ਦੇ ਵਿੱਚ ਲੈ ਲੇਗਾ।
ਦੂਜੀ ਜਿਹੜੀ ਭਰਤੀ ਹੈ ਉਹ ਵੀਹ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ, ਕਿਉਂਕਿ ਪਹਿਲੀ ਸਟੇਜ ਤੇ ਅਸੀਂ ਪੱਚੀ ਲੱਖ ਮੈਂਬਰਸ਼ਿਪ ਦਾ ਟੀਚਾ ਜਿਹੜਾ ਉਹ ਰੱਖਿਆ ਔਰ ਜਿਹੜੀ ਇੱਕ ਮਾਰਚ ਨੂੰ ਅਸੀਂ ਦੋ ਹਜ਼ਾਰ ਪੱਚੀ ਨੂੰ ਪਾਰਟੀ ਦੀ ਜਿਹੜੀ ਪ੍ਰਧਾਨ ਦੀ ਚੋਣ ਹੈ ਉਹ ਕਰਵਾਉਣੀ। ਉਹ ਸਾਰਾ ਉਹ ਪ੍ਰੋਗਰਾਮ ਉਲੀਕਣ ਵਾਸਤੇ ਜੋ ਪਾਰਟੀ ਦੇ ਸੰਵਿਧਾਨ ਦੇ ਵਿੱਚ ਜੋ ਵਿਵਸਥਾ, ਉਹਦੇ ਮੁਤਾਬਕ ਇੱਕ ਅਸੀਂ ਪਾਰਟੀ ਵੱਲੋਂ ਮੁੱਖ ਚੋਣ ਅਧਿਕਾਰੀ ਹਮੇਸ਼ਾ ਨਿਯੁਕਤ ਕਰਦੇ ਹਾਂ, ਕਿਉਂਕਿ ਭੁੰਦੜ ਸਾਹਿਬ ਹੁਣ ਇਸ ਵੇਲੇ ਵਰਕਿੰਗ ਪ੍ਰੈਜ਼ੀਡੈਂਟ ਦੇ ਤੌਰ ਤੇ ਕੰਮ ਕਰ ਰਹੇ ਆ ਤੇ ਸਰਦਾਰ ਗੁਲਜ਼ਾਰ ਸਿੰਘ ਰਾਣੀਕੇ ਜਿਹੜੇ ਸਾਡੇ ਪਾਰਟੀ ਦੇ ਬਹੁਤ ਸੀਨੀਅਰ ਪੁਰਾਣੇ ਟਕਸਾਲੀ ਆਗੂ ਨੇ, ਐਸਸੀ ਵਿੰਗ ਦੇ ਸਾਡੇ ਪਾਰਟੀ ਦੇ ਪ੍ਰਧਾਨ ਵੀ ਨੇ, ਕੋਰ ਕਮੇਟੀ ਦੇ ਮੈਂਬਰ ਵੀ ਨੇ, ਸਾਬਕਾ ਮੰਤਰੀ ਵੀ ਨੇ, ਉਹ ਜਿਹੜੇ ਆ ਇਸ ਚੋਣ ਵਾਸਤੇ ਜਿਹੜੀ ਜਥੇਬੰਦਕ ਚੋਣ ਹੈ ਸਾਰੀ ਪਾਰਟੀ ਦੀ, ਉਹਦੇ ਮੁੱਖ ਚੋਣ ਅਧਿਕਾਰੀ ਦੇ ਤੌਰ ਤੇ ਕੰਮ ਕਰਨਗੇ। ਤੇ ਸਾਡੇ ਸੰਵਿਧਾਨ ਦੇ ਮੁਤਾਬਕ ਜਿਹੜਾ ਸਕੱਤਰ ਹੁੰਦਾ ਉਹਨੇ ਇਹ ਸਾਰੀ ਜਿਹੜੀ ਚੋਣ ਦੀ ਪ੍ਰਕਿਰਿਆ ਹੁੰਦੀ ਹੈ, ਇਹਦਾ ਤਾਲਮੇਲ, ਇਹਦੀ ਕੋਆਰਡੀਨੇਸ਼ਨ ਕਰਨੀ ਹੁੰਦੀ ਹੈ, ਉਹ ਮੇਰੀ ਜ਼ਿੰਮੇਵਾਰੀ ਹੈ। ਉਹ ਮੈਂ ਬਤੌਰ ਸਕੱਤਰ ਉਹਨਾਂ ਦੇ ਨਾਲ ਸਾਰਾ ਤਾਲਮੇਲ ਕਰਾਉਣਾ, ਇਹ ਸਾਰੀ ਪ੍ਰੋਸੈਸ ਨੂੰ ਸਿਰੇ ਚਾੜ੍ਹਨਾ, ਉਹ ਨਾਲ ਜ਼ਿੰਮੇਵਾਰੀ ਜਿਹੜੀ ਹੈ ਉਹ ਮੈਂ ਆਪ ਨਿਭਾਵਾਂਗਾ। ਸਾਡੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹ ਜੇ ਐਂਡ ਕੇ ਦੀ ਜਿਹੜੀ ਹੈਗੀ ਆ ਬਤੌਰ ਅਬਜ਼ਰਵਰ ਤੇ ਨਾਲ ਉਹਨਾਂ ਦਾ ਆਪਣਾ ਜ਼ਿਲ੍ਹਾ ਹੁਸ਼ਿਆਰਪੁਰ, ਕਿਉਂਕਿ ਉਹਨਾਂ ਦੇ ਐਸਜੀਪੀਸੀ ਪ੍ਰਧਾਨ ਹੋਣ ਕਰਕੇ ਰੁਝੇਵੇਂ ਬਹੁਤ ਜ਼ਿਆਦਾ ਹੁੰਦੇ ਆ, ਇਸ ਕਰਕੇ ਉਹ ਜੇ ਐਂਡ ਕੇ ਦੇ ਅਬਜ਼ਰਵਰ ਦੇ ਤੌਰ ਤੇ ਤੇ ਜਿਹੜੀ ਨਾਲ ਆਪਣਾ ਜ਼ਿਲ੍ਹਾ ਹੁਸ਼ਿਆਰਪੁਰ ਹੈ ਉੱਥੇ ਉਹ ਸੇਵਾਵਾਂ ਜਿਹੜੀਆਂ ਉਹ ਨਿਭਾਉਣਗੇ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਸਾਬਕਾ ਪ੍ਰਧਾਨ ਵੀ ਨੇ, ਸਕੱਤਰ ਵੀ ਰਹੇ ਨੇ, ਉਹ ਪੂਰਾ ਜਿਹੜਾ ਮਾਲਵਾ, ਕਿਉਂਕਿ ਪੰਜਾਬ ਦਾ ਵੱਡਾ ਹਿੱਸਾ ਮਾਲਵਾ ਬਹੁਤ ਸਾਡੇ ਵਾਸਤੇ ਅਹਿਮ ਹੈ, ਉਹ ਸਾਰੇ ਦੀ ਸੁਪਰਵਿਜ਼ਨ ਜਿਹੜੀ ਆ ਉਹਨਾਂ ਦੇ ਥੱਲੇ ਜ਼ਿਲ੍ਹਿਆਂ ਦੇ ਅਬਜ਼ਰਵਰ ਲੱਗੇ ਹੋਏ ਨੇ, ਉਹ ਸਾਰੇ ਦੀ ਮਾਲਵੇ ਦੀ ਜ਼ਿੰਮੇਵਾਰੀ ਦੇਖ ਰੇਖ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਗਾਈਡੈਂਸ ਜਿਹੜੀ ਆ ਉਹ ਸਾਰੀ ਜਿਹੜੀ ਹੈਗੀ ਆ, ਕਿਉਂਕਿ ਭਾਵੇਂ ਬਜ਼ੁਰਗ ਨੇ, ਥੋੜ੍ਹੀ ਜਿਹੀ ਸਿਹਤ ਵੀ ਹੁਣ ਉਹਨਾਂ ਦੀ ਠੀਕ ਨਹੀਂ ਰਹਿੰਦੀ, ਪਰ ਉਹ ਬਹੁਤ ਪਰਪੱਕ ਨੇ ਇਸ ਕੰਮ ਦੇ ਵਿੱਚ, ਇਸ ਕਰਕੇ ਉਹਨਾਂ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਜਿਹੜੀ ਆ ਪੂਰਾ ਮਾਲਵਾ ਜਿਹੜਾ ਅਹਿਮ ਹਿੱਸਾ ਉਹਦੀ ਉਹਨਾਂ ਨੂੰ ਦਿੱਤੀ ਗਈ ਹੈ। ਸਾਡੇ ਜਿਹੜੇ ਵਿਧਾਨ ਸਭਾ ਦੇ ਵਿੱਚ ਸਾਡਾ ਜਿਹੜਾ ਲੈਜਿਸਲੇਟਿਵ ਗਰੁੱਪ ਹੈ ਉਹਦੇ ਪ੍ਰਧਾਨ ਵੀ ਨੇ ਸਰਦਾਰ ਮਨਪ੍ਰੀਤ ਸਿੰਘ ਯਾਲੀ, ਸਾਡੇ ਐਮਐਲਏ ਵੀ ਨੇ।
ਉਹ ਜਿਹੜੇ ਰਾਜਸਥਾਨ ਸਟੇਟ ਦੀ ਜਿਹੜੀ ਭਰਤੀ ਦੀ ਮੁਹਿੰਮ ਹੈ, ਉਹਦੀ ਜਿਹੜੀ ਹੈਗੀ ਆ ਅਬਜ਼ਰਵਰ ਹੋਣਗੇ। ਉਹਨਾਂ ਦੇ ਨਾਲ ਰਾਜਸਥਾਨ ਦੇ ਸਾਡੇ ਪ੍ਰਧਾਨ ਹੈ, ਐਸਜੀਪੀਸੀ ਦੇ ਮੈਂਬਰ ਵੀ ਹੈ, ਸਰਦਾਰ ਸੁਰਜੀਤ ਸਿੰਘ ਕੰਗ ਸਾਹਿਬ, ਉਹ ਉਹਨਾਂ ਦੇ ਨਾਲ ਉੱਥੇ ਸਾਥ ਦੇਣਗੇ। ਸਰਦਾਰ ਸੁਰਜੀਤ ਸਿੰਘ ਕੰਗ ਸਾਹਿਬ। ਸਰਦਾਰ ਸੰਤਾ ਸਿੰਘ ਜੀ ਅਮੈਦਪੁਰੀ ਸਾਹਿਬ ਸਾਡੀ ਪਾਰਟੀ ਦੇ ਬਹੁਤ ਪੁਰਾਣੇ ਸੀਨੀਅਰ ਆਗੂ ਹੈ। ਬਹੁਤ ਲੰਬਾ ਸਮਾਂ ਉਹਨਾਂ ਨੇ ਜਥੇਬੰਦੀ ਦੇ ਵਿੱਚ, ਲੁਧਿਆਣਾ ਸਭ ਤੋਂ ਵੱਡਾ ਜ਼ਿਲ੍ਹਾ ਦਿਹਾਤੀ ਹੁੰਦਾ ਸੀ, ਉਹਦੇ ਜਿਹੜੇ ਆ ਉਹ ਬਹੁਤ ਲੰਬਾ ਸਮਾਂ ਪ੍ਰਧਾਨ ਰਹੇ ਆ, ਪਾਰਟੀ ਦੇ ਵਿੱਚ ਜਨਰਲ ਸਕੱਤਰ ਦੇ ਵੀ ਅਹੁਦੇ ਤੇ ਕੰਮ ਕਰਦੇ ਰਹੇ ਆ, ਚੇਅਰਮੈਨ ਵੀ ਰਹੇ ਆ ਐਸਐਸ ਬੋਰਡ ਦੇ। ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੀ ਆ ਉਹ ਭਰਤੀ ਦੀ ਜ਼ਿੰਮੇਵਾਰੀ ਦਿੱਤੀ ਗਈ ਆ ਔਰ ਹਿਮਾਚਲ ਪ੍ਰਦੇਸ਼ ਤੋਂ ਸਾਡੇ ਜਿਹੜੇ ਐਸਜੀਪੀਸੀ ਦੇ ਮੈਂਬਰ ਆ ਔਰ ਜਿਹੜੇ ਸਾਰਾ ਹਿਮਾਚਲ ਦਾ ਕੰਮਕਾਰ ਦੇਖਦੇ ਆ, ਸਰਦਾਰ ਦਲਜੀਤ ਸਿੰਘ ਭਿੰਡਰ ਸਾਹਿਬ, ਉਹ ਉਹਨਾਂ ਦਾ ਉੱਥੇ ਨਾਲ ਸਹਿਯੋਗ ਜਿਹੜਾ ਉੱਥੇ ਕਰਨਗੇ। ਸਾਡੀ ਪਾਰਟੀ ਦੇ ਕੋਰ ਕਮੇਟੀ ਦੇ ਸਾਡੇ ਸੀਨੀਅਰ ਮੈਂਬਰ ਆ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਉਹ ਮਲੇਰਕੋਟਲਾ ਜਿਹੜਾ ਜ਼ਿਲ੍ਹਾ ਉਹਦਾ ਸਾਰੀ ਜਿਹੜੀ ਭਰਤੀ ਦੀ ਪ੍ਰਕਿਰਿਆ ਉਹਦੇ ਨਿਗਰਾਨ ਉਹ ਹੋਣਗੇ।
ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਫਿਲਮ ਅਦਾਕਾਰਾ ਕੰਗਣਾ ਰਣੌਤ ਦੀ, ਜਿਨ੍ਹਾਂ ਦੀ ਫਿਲਮ ਐਮਰਜੈਂਸੀ ਅੱਜ ਰਿਲੀਜ਼ ਹੋ ਗਈ ਹੈ ਅਤੇ ਲਗਾਤਾਰ ਪੰਜਾਬ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਇਸ ਦਾ ਵੱਡੇ ਪੱਧਰ ਤੇ ਵਿਰੋਧ ਜਿਹੜਾ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਇਹ ਫਿਲਮ ਜਿਹੜੀ ਹੈ ਨਹੀਂ ਚੱਲਣ ਦਿੱਤੀ ਜਾ ਰਹੀ ਅਤੇ ਅਜਿਹਾ ਹੀ ਕੁਝ ਪਠਾਨਕੋਟ ਵਿਖੇ ਵੀ ਦੇਖਣ ਨੂੰ ਮਿਲਿਆ, ਜਿੱਥੇ ਐਸਜੀਪੀਸੀ ਦੇ ਮੈਂਬਰਾਂ ਦੇ ਵੱਲੋਂ ਮਿਰਾਜ ਸਿਨੇਮਾ ਹਾਲ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਸ਼ਾਂਤਮਈ ਤਰੀਕੇ ਨਾਲ ਕੀਤਾ ਗਿਆ। ਐਸਜੀਪੀਸੀ ਦੇ ਵਿਰੋਧ ਨੂੰ ਵੇਖਦੇ ਹੋਏ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ, ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਵੀ ਕੀਤੀ ਗਈ ਅਤੇ ਇਸ ਮੌਕੇ ਤੇ ਐਸਜੀਪੀਸੀ ਦੇ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਸਾਂਸਦ ਕੰਗਣਾ ਰਣਾਵਤ ਦੇ ਵਤੀਰੇ ਦੇ ਨਾਲ ਹਰ ਕੋਈ ਚੰਗੀ ਤਰ੍ਹਾਂ ਵਾਕਫ ਹੈ ਅਤੇ ਸਾਰਿਆਂ ਨੂੰ ਪਤਾ ਹੈ ਕਿ ਉਹ ਕਿਸ ਸੋਚ ਦੇ ਮਾਲਕ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਗਿਆ ਅਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਆਹਤ ਜਿਹੜਾ ਕੀਤਾ ਗਿਆ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਫਿਲਮ ਦੇ ਨਾ ਲੱਗਣ ਦੇ ਸੰਬੰਧੀ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਸ ਫਿਲਮ ਨੂੰ ਪਠਾਨਕੋਟ ਚੱਲਣ ਤੋਂ ਰੋਕ ਦਿੱਤਾ। ਤੇ ਦੂਜੇ ਪਾਸੇ ਜਦ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਐਮਰਜੈਂਸੀ ਫਿਲਮ ਨੂੰ ਲੈ ਕੇ ਐਸਜੀਪੀਸੀ ਦੇ ਵੱਲੋਂ ਆਪਣਾ ਵਿਰੋਧ ਜਿਹੜਾ ਜ਼ਾਹਿਰ ਕੀਤਾ ਗਿਆ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਫਿਲਮ ਦੇ ਚੱਲਣ ਦੇ ਉੱਤੇ ਰੋਕ ਜਿਹੜੀ ਹੈ ਲਗਾ ਦਿੱਤੀ ਗਈ ਹੈ। ਜਿੰਨੇ ਵੀ ਸ਼ੋਅ ਸੀ ਸਾਰੇ ਰੱਦ ਹੋ ਚੁੱਕੇ ਨੇ। ਉਹਨਾਂ ਨੇ ਕਿਹਾ ਹੈ ਕਿ ਅੱਜ ਫਿਲਮ ਰਿਲੀਜ਼ ਹੋਣ ਜਾ ਰਹੀ ਸੀ ਅਤੇ ਐਸਜੀਪੀਸੀ ਮੈਂਬਰਾਂ ਨੇ ਇੱਥੇ ਪਹੁੰਚ ਕੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣਾ ਰੋਸ ਜ਼ਾਹਿਰ ਕੀਤਾ ਤੇ ਉਸ ਦੇ ਬਾਅਦ ਜਿਹੜੇ ਜਿੰਨੇ ਵੀ ਸ਼ੋਅ ਜਿਹੜੇ ਨੇ ਪਠਾਨਕੋਟ ਦੇ ਇਸ ਸਿਨੇਮੇ ਦੇ ਵਿੱਚ ਲੱਗਣੇ ਸੀ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਕਿਸੇ ਵੀ ਹਾਲਾਤ ਵਿੱਚ ਮਾਹੌਲ ਜਿਹੜਾ ਆ ਤਣਾਅਪੂਰਨ ਨਹੀਂ ਹੋਣ ਦੇਵਾਂਗੇ।
ਇਹ ਜੋ ਐਮਰਜੈਂਸੀ ਫਿਲਮ ਅੱਜ ਉਹਦੀ ਰਿਲੀਜ਼ ਕਰਨ ਦੀ ਡੇਟ ਸੀਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੂੰ ਚਿੱਠੀ ਪੱਤਰ ਲਿਖ ਕੇ ਅਪੀਲ ਕੀਤੀ ਗਈ ਕਿ ਇਹ ਫਿਲਮ ਪੰਜਾਬ ਦੇ ਵਿੱਚ ਨਹੀਂ ਚੱਲਣੀ ਚਾਹੀਦੀ। ਇਹ ਫਿਲਮ ਪਤਾ ਲੱਗਾ ਕਿ ਹੁਣ ਪੰਜਾਬ ਦੇ ਵਿੱਚ ਬੰਦ ਹੋ ਗਈ ਹੈ। ਫਿਰ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਾਨੂੰ ਹੁਕਮ ਕੀਤਾ ਗਿਆ ਸੀਗਾ ਕਿ ਕਿਤੇ ਵੀ ਜਾ ਕੇ ਦੇਖਣਾ, ਤੁਸੀਂ ਚੈੱਕ ਕਰਨਾ ਕਿ ਫਿਲਮ ਚੱਲਦੀ ਤੇ ਨਹੀਂ ਪਈ। ਅਸੀਂ ਪਠਾਨਕੋਟ ਦੇ ਜਿੰਨੇ ਵੀ ਸਿਨੇਮਾ ਘਰ ਨੇ, ਉੱਥੇ ਆ ਕੇ ਵਿਜ਼ਿਟ ਕੀਤਾ। ਗੁਰਦੁਆਰਾ ਬਾਠ ਸਾਹਿਬ ਵੱਲੋਂ ਸਰਦਾਰ ਸਰਬਜੀਤ ਸਿੰਘ ਕਾਲੂ ਸਾਹਿਬ ਮੇਰੇ ਨਾਲ ਮੈਨੇਜਰ ਸਾਹਿਬ ਨੇ, ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਪਹੁੰਚੇ ਹਾਂ। ਸੋ ਫਿਲਮ ਇੱਥੇ ਨਹੀਂ ਚੱਲਦੀ ਪਈ। ਸਾਡੀ ਇਹ ਮੁੱਖ ਮੰਗ ਹੈ ਕਿ ਐਮਰਜੈਂਸੀ ਫਿਲਮ ਨੂੰ ਮੁਕੰਮਲ ਤਰੀਕੇ ਨਾਲ ਕਿਸੇ ਵੀ O T T platform ਤੇ ਵੀ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ। ਜੇ ਸਿਨੇਮਾ ਹਾਲ ਦੇ ਵਿੱਚ ਨਹੀਂ ਚੱਲੀ, ਇਹ ਨਾ ਹੋਵੇ ਕਿਸੇ O T T platform ਦੇ ਉੱਪਰ ਇਹਨੂੰ ਜਾਰੀ ਕਰ ਦਿੱਤਾ ਜਾਵੇ। ਜੋ ਵੀ ਹੁੰਦਾ ਤੇ ਤਾਂ ਵੀ ਅਸੀਂ ਆਪਣਾ ਵਿਰੋਧ ਪ੍ਰਦਰਸ਼ਨ ਕਰਾਂਗੇ, ਕਿਉਂਕਿ ਇਹਦੇ ਵਿੱਚ ਜਿਹੜਾ ਸਾਡਾ ਅਕਸ ਪੇਸ਼ ਕੀਤਾ ਗਿਆ, ਉਹ ਬੇਹੱਦ ਗਲਤ ਪੇਸ਼ ਕੀਤਾ ਗਿਆ, ਤੱਥਾਂ ਨੂੰ ਤੋੜ ਮਰੋੜ ਕੇ। ਜੋ ਐਮਰਜੈਂਸੀ ਦੇ ਵਿੱਚ ਸਿੱਖਾਂ ਨੇ ਭੂਮਿਕਾ ਨਿਭਾਈ ਇੰਦਰਾ ਗਾਂਧੀ ਜੀ ਦੇ ਖਿਲਾਫ, ਕਿ ਉਹਨਾਂ ਨੇ ਐਮਰਜੈਂਸੀ ਦੇ ਨਾਲ ਪੱਤਰਕਾਰਤਾ ਨੂੰ, ਜੋ ਲੋਕਤੰਤਰ ਦਾ ਥੰਮ ਹੁੰਦਾ, ਉਹਦਾ ਗਲਾ ਘੁੱਟਿਆ ਗਿਆ। ਜਿਹੜੇ ਲੋਕ ਆਵਾਜ਼ ਚੁੱਕਦੇ ਸਨ, ਚੁੱਕ ਚੁੱਕ ਕੇ ਜੇਲ੍ਹਾਂ 'ਚ ਡੱਕਿਆ ਗਿਆ। ਜੀਐਨਯੂ ਦੇ ਵਿਦਿਆਰਥੀ ਜਿਹੜੇ ਸਨ, ਆਪਣੇ ਹੱਕਾਂ ਪ੍ਰਤੀ ਗੱਲਬਾਤ, ਵਿੱਦਿਆ ਦੇ ਪ੍ਰਚਾਰ ਪ੍ਰਸਾਰ ਵਾਸਤੇ ਗੱਲਬਾਤ ਕਰਦੇ ਸਨ, ਵਿਦਿਆਰਥੀਆਂ ਤੱਕ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ। ਇਹਦਾ ਸਾਰੇ ਦਾ ਵਿਰੋਧ ਕੀਤਾ ਸੀ ਕੇਵਲ ਦਾ ਕੇਵਲ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਸਿੱਖ ਪੰਥ ਨੇ। ਸੋ ਸਾਡੀ ਸਹੀ ਗੱਲ ਲੋਕਾਂ ਤੱਕ ਪਹੁੰਚਾਓ, ਨਾ ਕਿ ਸਾਡੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਇਸ ਕਰਕੇ ਅਸੀਂ ਆਪਣਾ ਵਿਰੋਧ ਦਰਜ ਕਰਾਇਆ ਜੀ।
ਜੋ ਮੂਵੀ ਸੀਗੀ ਐਮਰਜੈਂਸੀ, ਐਸਜੀਪੀਸੀ ਵੱਲੋਂ ਇਹਨਾਂ ਦਾ ਵਿਰੋਧ ਜਤਾਇਆ ਗਿਆ। ਆਹ ਮੂਵੀ ਆਪਣੇ ਸਿਟੀ ਸੈਂਟਰ ਮਾਲ ਵਿੱਚ ਨਹੀਂ ਲੱਗੀ। ਇੱਥੇ ਸਾਰਾ ਮਾਹੌਲ ਸ਼ਾਂਤੀਮਈ ਤਰੀਕੇ ਨਾਲ ਹੈਗਾ ਤੇ ਨਾ ਹੀ ਕੋਈ ਆਇਆ ਵੀ। ਇਹਨਾਂ ਨੇ ਆਰਾਮ ਨਾਲ ਇੱਥੇ ਆਪਣਾ ਅਹ, ਰੋਸ ਪ੍ਰਦਰਸ਼ਨ ਕੀਤਾ ਤੇ ਚੱਲ ਗਿਆ। ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਇੱਥੇ ਕੋਈ ਨਹੀਂ ਵਾਪਰੀ, ਸਾਰਾ ਮਾਹੌਲ ਸ਼ਾਂਤਮਈ।
ਸਰ, ਦੋਵੇਂ ਥੀਏਟਰਾਂ ਵਿੱਚ ਫਿਲਮ ਬੰਦ ਪਈ?
ਹਾਂਜੀ ਹਾਂਜੀ, ਦੋਵੇਂ ਥੀਏਟਰਾਂ ਵਿੱਚ ਇਹ ਮੂਵੀ ਬੰਦ ਹੈ, ਕਿਤੇ ਵੀ ਨਹੀਂ ਚੱਲਦੀ ਇਹ ਦੋਨਾਂ ਥੀਏਟਰਾਂ ਦੇ ਵਿੱਚ।
ਤੇ ਉਧਰ ਅੰਮ੍ਰਿਤਸਰ ਦੇ ਇੰਦਰਾ ਕਲੋਨੀ ਇਲਾਕੇ ਦੇ ਵਿੱਚ ਬੀਤੀ ਰਾਤ ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੁਝ ਵਿਅਕਤੀਆਂ ਦੇ ਵੱਲੋਂ ਘਰ ਦੇ ਵਿੱਚ ਭੰਨਤੋੜ ਕਰਕੇ ਪੂਰੇ ਘਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਤਕਰੀਬਨ ਤੀਹ ਤੋਂ ਚਾਲੀ ਵਿਅਕਤੀਆਂ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਘਰ ਦਾ ਜਿਹੜਾ ਸਮਾਨ ਹੈ ਉਸ ਦੀ ਭੰਨਤੋੜ ਵੀ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਪੂਰੇ ਘਰ ਨੂੰ ਅੱਗ ਲਗਾ ਕੇ ਸਾਰਾ ਸਮਾਨ ਰਾਖ ਕਰ ਦਿੱਤਾ ਗਿਆ। ਉੱਥੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਘਰ ਦੀ ਛੱਤ ਤੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਹਮਲਾਵਰਾਂ ਦੇ ਹਮਲੇ ਕਰਕੇ ਘਰ ਦੇ ਵਿੱਚ ਦੋ ਔਰਤਾਂ, ਇੱਕ ਬੱਚਾ ਜਿਹੜਾ ਮੌਜੂਦ ਸੀ ਤੇ ਉੱਥੇ ਉਹਨਾਂ ਨੇ ਵੀ ਦੱਸਿਆ ਕਿ ਇੱਕ ਔਰਤ ਗਰਭਵਤੀ ਵੀ ਹੈ, ਜਿਸ ਦੇ ਵੱਲੋਂ ਬਹੁਤ ਹੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਗਈ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਵੀ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹਨਾਂ ਵਿਅਕਤੀਆਂ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਕਿ ਮੌਕੇ ਦੇ ਉੱਤੇ ਕੋਈ ਵੀ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਪਹੁੰਚੀ। ਮੁਹੱਲਾ ਵਾਸੀਆਂ ਦੇ ਵੱਲੋਂ ਅੱਗ ਨੂੰ ਬੁਝਾਉਣ ਦੇ ਵਾਸਤੇ ਯਤਨ ਕੀਤੇ ਗਏ। ਉੱਥੇ ਵੀ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਕੋਈ ਵੀ ਅਪਰਾਧੀਆਂ ਦੇ ਉੱਤੇ ਕਾਰਵਾਈ ਫਿਲਹਾਲ ਨਹੀਂ ਕੀਤੀ ਗਈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਮੀਡੀਆ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਪਰਿਵਾਰ ਦਾ ਕਹਿਣਾ ਹੈ ਕਿ ਤੀਹ ਤੋਂ ਚਾਲੀ ਵਿਅਕਤੀਆਂ ਦੇ ਵੱਲੋਂ ਹਮਲਾ ਜਿਹੜਾ ਕੀਤਾ ਗਿਆ ਤੇ ਪੁਲਿਸ ਅਧਿਕਾਰੀਆਂ ਦੇ ਨਾਲ ਜਦੋਂ ਮੀਡੀਆ ਨੇ ਸੰਪਰਕ ਕੀਤਾ ਤਾਂ ਥਾਣਾ ਗੇਟ ਹਕੀਮਾ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇਹ ਸਾਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜਾਂਚ ਕਰਨ ਤੋਂ ਬਾਅਦ ਬਣਦੀ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਂਦੀ ਜਾਵੇਗੀ।
ਮੈਮ, ਉਸ ਟਾਈਮ ਅਸੀਂ ਆਪਣੀ ਜਾਨ ਬਚਾ ਰਹੇ, ਸਾਨੂੰ ਕੀ ਪਤਾ ਸੀ ਬਾਹਰ ਕੌਣ
ਕੋਈ
ਆਂਢ ਗੁਆਂਢ ਫੋਨ ਕਰਦਾ ਪਿਆ ਸੀ ਤੇ ਆਪਾਂ ਭੱਜੇ ਹੀ ਆ ਬਸ।
ਹੈ ਕੌਣ ਨਹੀਂ। ਸਗੋਂ ਆਂਢ ਗੁਆਂਢ ਹੈ, ਉਹਨਾਂ ਨੇ ਰੋਕਿਆ ਵੀ ਹੈ ਕਿ ਤੁਸੀਂ ਨਾ ਲਗਾਓ ਅੱਗ, ਘਰ ਕੋਈ ਨਹੀਂ ਗਾ। ਬਹੁਤ ਕਿ ਸਾਰੇ ਸਾਰੇ ਹੀ ਸੀ ਮੁਹੱਲੇਦਾਰ, ਸਾਰਿਆਂ ਨੇ ਅੱਗ ਲਗਾਈ, ਉਹਨਾਂ ਨੇ ਹੀ ਅੱਗ ਬੁਝਾਈ ਹੈ।
ਸਿਰਫ ਅਸੀਂ ਨੌ ਸੱਸ ਹੀ ਹੈਗੇ।
ਕੋਈ ਆਪਾਂ ਦੋਵੇਂ ਸੀ, ਆਪਾਂ ਕਿਸੇ ਨੂੰ ਨਹੀਂ ਦੇਖਿਆ। ਪਰ ਸਾਡੀ ਪਹਿਲਾਂ ਵੀ ਇੱਦਾਂ ਲੜਾਈ ਹੋਈ ਹੋਈ ਸੀ ਉਹਨਾਂ ਨਾਲ। ਕੌਂਸਲਰ ਹੈ, ਕੌਂਸਲਰ ਦੇ ਸਾਹਮਣੇ ਬਹਿ ਕੇ ਰਾਜੀਨਾਮਾ ਹੋਇਆ। ਸਾਡੀ ਕੋਈ ਐਸੀ ਕੋਈ ਗੱਲ ਨਹੀਂ ਆ। ਮੁੰਡੇ ਕੰਮਾਂ ਕਾਰਾਂ 'ਤੇ ਗਏ ਆ। ਇੱਥੋਂ ਤੱਕ ਕਿ ਕੰਮਕਾਰ ਵਾਲੇ ਤੱਕ ਕਹਿ ਸਕਦੇ ਕਿ ਅੱਜ ਕੋਈ ਹਾਲੇ ਕੋਈ ਟਾਈਮ ਹੀ ਨਹੀਂ ਹੋਇਆ, ਸਾਢੇ ਸੱਤ ਦਾ ਅੱਠ ਦਾ ਟਾਈਮ ਸੀ ਜਦੋਂ ਘਰ ਆ ਗਏ ਨੇ।
ਸਾਢੇ ਸੱਤ ਵਜੇ ਕਹਿੰਦੇ ਲੜਾਈ ਹੋਈ, ਸਾਢੇ ਸੱਤ ਵਜੇ ਤੇ ਹੈਗੇ ਹੀ ਕੰਮਾਂ ਤੇ ਸਾਰੇ।
ਮੈਂ ਤੇ ਮੰਮੀ ਘਰ ਸੀ, ਬੂਹਾ ਵੀ ਸਾਡਾ ਲੱਗਾ ਨਹੀਂ ਹੋਇਆ ਸੀ। ਆਵਾਜ਼ ਆਈ ਹੈ ਕਿ ਪਤਾ ਨਹੀਂ ਕੌਣ ਆ ਗਏ, ਬਾਹਰ ਲੜਾਈ ਹੋਈ ਹੈ, ਤੇ ਆਪਾਂ ਕੁੰਡਾ ਲਗਾ ਕੇ ਹਲੇ ਅੰਦਰ ਹੀ ਗਏ ਆ ਤੇ ਸਾਡੇ ਬੂਹੇ 'ਚ ਬ- ਬੋਲਣ ਲੱਗ ਪਏ ਤੇ ਮੈਂ ਤੇ ਮੰਮੀ ਉੱਪਰ ਗਏ ਨੇ ਤੇ ਲਾਗੇ ਗਵਾਂਢੀਆਂ ਦਾ ਕੋਠਾ ਟੱਪ ਕੇ ਤੇ ਲਾਗੇ ਮੈਂ ਦੋ ਸਾਲ ਦਾ ਬੱਚਾ, ਮੈਂ ਪ੍ਰੈਗਨੈਂਟ ਆ, ਬੱਚਾ ਲੈ ਕੇ ਅਸੀਂ ਕੀ ਕਹਿੰਦੇ ਕੋਠਾ ਟੱਪ ਕੇ ਗਏ ਲਿਆ, ਕੋਠਾ ਟੱਪ ਕੇ ਆਪਾਂ ਗਏ, ਸਾਡੇ ਘਰੇ ਆ ਗਏ।
ਕਿੰਨੇ ਤੋਂ ਕਿੰਨੇ ਲੋਕ ਸੀਗੇ?
ਪੱਚੀ ਤੀਹ ਲੋਕ ਹੋਣੇ ਆ।
ਕੋਈ ਪੈਟਰੋਲ ਵਗੈਰਾ ਵੀ ਲੈ ਕੇ ਆਏ ਸੀ ਅੱਗ ਲਗਾਉਣ ਵਾਸਤੇ?
ਹਾਂਜੀ, ਪੈਟਰੋਲ ਕੀ ਦਾਤਰ ਅ- ਅ- ਤੋਂ ਪ- ਪਿਸਤੌਲ ਤੱਕ ਉਹਨਾਂ ਕੋਲ ਹੈਗੀ ਸੀ।
ਕਿਰਚਾ ਸੀ, ਦਾਤਰ।
ਕੀ ਕੀ ਮੰਗ ਕਰਦੇ ਹੋ ਹੁਣ?
ਇਨਸਾਫ ਮੰਗਦੇ ਆਪਾਂ, ਇਨਸਾਫ ਬਸ ਕਿ ਸਾਨੂੰ ਇਨਸਾਫ ਚਾਹੀਦਾ।
ਕੋਈ ਫਿਰ ਫਾਇਰ ਬ੍ਰਿਗੇਡ ਦੀ ਗੱਡੀ ਆਈ ਉਸ ਟਾਈਮ ਜਦੋਂ ਅੱਗ ਲੱਗੀ ਹੋਈ
ਸਾਡੇ ਨਾਲ ਇਨਸਾਫ ਹੋਣਾ, ਸਾਡੇ ਨਾਲ ਬੇਨਜਾਇਜ਼
ਨਾ ਕੋਈ ਨਹੀਂ
ਸੀ?
ਸਾਡੇ ਗਵਾਂਢੀਆਂ ਨੇ ਅੱਗ ਬੁਝਾਈ ਸਾਰੀ।
ਆਈ। ਪੁਲਿਸ ਨੂੰ ਫੋਨ ਕੀਤਾ, ਰੋ ਰੋ ਕੇ ਆਪਾਂ ਸੌ ਨੰਬਰ ਤੇ ਫੋਨ ਲਗਾਇਆ, ਪੁਲਿਸ ਆਈ, ਦੋ ਗੱਡੀਆਂ, ਉਹਨਾਂ ਨੇ ਮੌਕੇ ਤੇ ਦੇਖਿਆ ਵੀ ਆ, ਪਰ ਪੁਲਿਸ ਨੇ ਸਾਡਾ ਕੋਈ ਨਹੀਂ ਦੇਖ ਇਨਸਾਫ, ਕੋਈ ਇਨਸਾਫ ਨਹੀਂ ਕਰ ਰਿਹਾ।
ਹਜੇ ਤੱਕ ਕੋਈ ਨਹੀਂ ਆਇਆ, ਇਨਸਾਫ ਨਹੀਂ, ਸਾਡੇ ਨਾਲ ਕੋਈ ਗੱਲ ਹੀ ਨਹੀਂ।
ਇੱਥੇ ਤੱਕ A S I S H O ਤੱਕ ਗਏ ਆ। ਦੋ ਘੰਟੇ ਮੰਮੀ ਉਹ- ਉੱਥੇ ਥਾਣੇ ਉਹਨਾਂ ਨੇ ਬਿਠਾਇਆ ਮੰਮੀ ਨੂੰ ਤੇ ਪਰ ਉਹਨਾਂ ਨੇ ਕੋਈ ਇਨਸਾਫ ਨਹੀਂ, ਕੋਈ ਰਿਪੋਰਟ ਨਹੀਂ ਲਿਖੀ।
ਕੋਈ ਦੋ ਪਾਰਟੀਆਂ ਦਾ ਝਗੜਾ ਹੋਇਆ ਵਾ, ਅਜੇ ਵੈਰੀਫਾਈ ਕਰਾਂਗੇ। ਵੈਰੀਫਾਈ ਕਰਨ ਤੋਂ ਬਾਅਦ ਜਿਹਦੇ ਜਿਹਦੇ ਵੀ ਜੋ ਵੀ ਕਾਰਵਾਈ ਬਣਦੀ ਹੈ, ਉਹ ਜ਼ਰੂਰ ਕਰਾਂਗੇ।
ਸਰ, ਪਤਾ ਲੱਗਾ ਕਾਰਨਾਂ ਦਾ, ਕਿਸ ਕਾਰਨਾਂ ਕਰਕੇ ਝਗੜਾ?
ਅਜੇ ਕੋਈ ਨਹੀਂ, ਤਫਤੀਸ਼ ਚੱਲਦੀ ਹੈ, ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ।
ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ?
ਇਹ ਵੀ ਬਾਅਦ 'ਚ ਹੀ ਪਤਾ ਲੱਗੂਗਾ ਜੀ। ਇਹ ਅੱਜ ਸਟੇਟਮੈਂਟ ਲਿਖ ਕੇ, ਜਿਹਦੀ ਜੇ ਸਟੇਟਮੈਂਟ ਲਿਖਾਂਗੇ, ਉਹ ਸਟੇਟਮੈਂਟ ਤੋਂ ਹੀ ਪਤਾ ਲੱਗੂਗਾ ਵੀ ਇਹਨਾਂ ਦੇ ਪੁਰਾਣੇ ਰੰਜਿਸ਼ ਕੀ ਆ।
ਕਿੰਨੇ ਤਾਂ
ਫਿਲਹਾਲ ਕੁਛ ਨਹੀਂ ਕਹਿ ਸਕਦੇ।
ਉਹ ਬਟ ਜਿਹੜੇ ਇੰਦਰਾ ਕਲੋਨੀ ਵਾਲੇ ਜਿਨ੍ਹਾਂ ਦੇ ਘਰ ਅੱਗ ਲੱਗੀ ਹੈ, ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ।
ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਮੌਕਾ ਵੀ ਨਹੀਂ ਵੇ- ਅ, ਵੇ- ਵੇਖਣ ਪਹੁੰਚੇ।
ਜਦੋਂ ਰਾਤ ਮੌਕਾ ਵੇਖਣ ਗਏ ਆ ਜੀ, ਇਨ ਟਾਈਮ ਹੀ ਚਲੇ ਗਏ। ਇਹ ਤਾਂ ਗਲਤ ਗੱਲ ਆ ਜੀ, ਇਹ ਤਾਂ ਕਾਰਵਾਈ ਹੁੰਦਿਆਂ ਨਹੀਂ ਅਸੀਂ ਕਹੀ ਜਾਈਏ, ਪਰ ਦੁਨੀਆ ਨੇ ਤਾਂ ਕਹਿਣਾ ਕਿ ਕਹੀ ਜਾਂਦੀ ਆ, ਉਹਦਾ ਕੀ ਆ।
ਜੀ। ਹੁਣ ਹੁਣ ਦੋਨਾਂ ਪਾਰਟੀਆਂ ਤੇ ਕਾਰਵਾਈ ਹੋਏਗੀ।
ਉਹ ਵਾਲੇ ਜੋ ਵੀ ਬਣੂਗਾ, ਜਿੱਥੇ ਜਿੱਥੇ ਜੋ ਕਾਰਵਾਈ ਬਣੇਗੀ ਜ਼ਰੂਰ ਕਰਾਂਗੇ।
ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅੰਮ੍ਰਿਤਸਰ ਦੀ। ਅੰਮ੍ਰਿਤਸਰ ਆਪਣੇ ਮਹਾਨ ਇਤਿਹਾਸ ਕਰਕੇ ਤੇ ਆਪਣੀਆਂ ਖੂਬੀਆਂ ਕਰਕੇ ਜਾਣਿਆ ਜਾਂਦਾ ਹੈ। ਇੱਕ ਐਸੀ ਵਿਲੱਖਣ ਇਤਿਹਾਸਿਕ ਚੀਜ਼ ਵੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੈ, ਜਿਸ ਨੂੰ ਦੇਖਣ ਦੇ ਲਈ ਦੂਰ ਦਰਾਡੇ ਤੋਂ ਲੋਕ ਪਹੁੰਚਦੇ ਨੇ। ਪ੍ਰਜਾਪਤ ਬਰਾਦਰੀ ਦੇ ਕੋਲ ਇੱਕ ਅਜਿਹਾ ਮੰਜਾ ਹੈ ਜਿਸ ਦੇ ਉੱਤੇ ਕਦੇ ਸਾਬਕਾ ਮਰਹੂਮ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਅਤੇ ਮਰਹੂਮ ਦਾਰਾ ਸਿੰਘ ਜਿਹੜੇ ਨੇ ਬੈਠਿਆ ਕਰਦੇ ਸੀ ਅਤੇ ਇੱਥੇ ਬੜਾ ਲੰਮਾ ਸਮਾਂ ਬਤੀਤ ਕਰਦੇ ਸੀ। ਇਸ ਤੋਂ ਇਲਾਵਾ ਚੋਣਾਂ ਦੇ ਵਿੱਚ ਜੇਕਰ ਕੋਈ ਵੱਡਾ ਫੈਸਲਾ ਲੈਣਾ ਹੁੰਦਾ ਸੀ ਤਾਂ ਇਸ ਮੰਜੇ ਦੇ ਉੱਤੇ ਬੈਠ ਕੇ ਸੁਣਾਇਆ ਜਾਂਦਾ ਸੀ।
ਇਸ ਮੰਜੇ ਨੂੰ ਅੱਜ ਵੀ ਪ੍ਰਜਾਪਤ ਬਰਾਦਰੀ ਦੇ ਵੱਲੋਂ ਸਾਂਭਿਆ ਗਿਆ ਹੈ। ਮੰਜੇ ਦੀ ਇੱਕ ਖਾਸੀਅਤ ਇਹ ਵੀ ਹੈ ਕਿ ਮੰਜੇ ਦੇ ਉੱਤੇ ਇੱਕੋ ਸਮੇਂ ਵਿੱਚ ਸੱਠ ਤੋਂ ਸੱਤਰ ਲੋਕ ਆਰਾਮ ਨਾਲ ਬੈਠ ਸਕਦੇ ਨੇ। ਤਕਰੀਬਨ ਪਚੱਤਰ ਤੋਂ ਅੱਸੀ ਸਾਲ ਪੁਰਾਣਾ ਇਹ ਮੰਜਾ ਹੈ ਅਤੇ ਇਸ ਮੰਜੇ ਦੀ ਵਰਤੋਂ ਅੱਜ ਵੀ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਸਾਡੀ ਟੀਮ ਨੇ ਖਾਸ ਗੱਲਬਾਤ ਕੀਤੀ ਹੈ, ਇਸ ਦੀਆਂ ਖੂਬੀਆਂ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਆਓ ਜਾਣਦੇ ਹਾਂ ਕੀ ਕੁਝ ਕਹਿਣਾ ਇਸ ਮੰਜੇ ਦੇ ਮਾਲਕਾਂ ਦਾ।
Punjab ਜੋ ਕਿ ਪੰਜਾਂ ਦਰਿਆਵਾਂ ਦੀ ਧਰਤੀ ਹੈ, ਲੇਕਿਨ ਪੰਜਾਬ ਦੇ ਨਾਲ ਵਿਰਸਾ ਜੋ ਪੁਰਾਤਨ ਵਿਰਸਾ ਹੈ ਉਹ ਵੀ ਬਹੁਤ ਜੁੜ ਕੇ ਬੈਠਾ ਹੋਇਆ ਹੈ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਸਾਹਿਬ ਦੀ ਤਾਂ ਅੰਮ੍ਰਿਤਸਰ ਗੁਰੂ ਰਾਮਦਾਸ ਸਾਹਿਬ ਵੱਲੋਂ ਵਸਾਇਆ ਗਿਆ ਨਗਰੀ ਹੈ ਅਤੇ ਨਗਰੀ ਦੇ ਦੌਰਾਨ ਬਹੁਤ ਸਾਰੀਆਂ ਸੁੰਦਰ ਤਸਵੀਰਾਂ ਜਿਹੜੀਆਂ ਨੇ ਉਹ ਵੀ ਇੱਥੇ ਵੇਖਣ ਨੂੰ ਮਿਲਦੀਆਂ ਨੇ। ਅਸੀਂ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪ੍ਰਜਾਪਤ ਬਰਾਦਰੀ ਵੱਲੋਂ ਇੱਕ ਵਿਸ਼ਾਲ ਮੰਜਾ ਜਿਹੜਾ ਹੈ ਉਹ ਕਰੀਬਨ ਅੱਸੀ ਸਾਲ ਪੁਰਾਣਾ ਮੰਜਾ ਜਿਹੜਾ ਹੈ ਇੱਥੇ ਮੌਜੂਦ ਹੈ, ਜੋ ਕਿ ਏਸ਼ੀਆ ਦਾ ਸਭ ਤੋਂ ਵੱਡਾ ਮੰਜਾ ਜਿਹੜਾ ਹੈ ਜਿਸ ਨੂੰ ਖਿਤਾਬ ਜਿਹੜਾ ਹੈ ਮਿਲ ਚੁੱਕਾ ਹੈ। ਲੇਕਿਨ ਇਸ ਮੰਜੇ ਦੀ ਖਾਸੀਅਤ ਇਹ ਹੈ ਕਿ ਇਸ ਮੰਜੇ ਦੇ ਉੱਤੇ ਸੱਤਰ ਤੋਂ ਲੈ ਕੇ ਤੇ ਅੱਸੀ ਬੰਦੇ ਜਿਹੜੇ ਨੇ ਉਹ ਇੱਕੋ ਸਮੇਂ ਜਿਹੜੇ ਬੈਠ ਕੇ ਜਾਂ ਆਪਣੇ ਵਿਚਾਰ ਜਿਹੜੇ ਸਾਂਝੇ ਕੀਤੇ ਜਾ ਸਕਦੇ ਨੇ। ਪ੍ਰਜਾਪਤ ਬਰਾਦਰੀ ਦੇ ਕੁਝ ਲੋਕ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਅੰਕਲ ਜੀ, ਕੀ ਨਾਮ ਹੈ ਤੁਹਾਡਾ ਜੀ?
ਤਰਲੋਕ ਚੰਦ ਜੀ।
ਤਰਲੋਕ, ਕਿੰਨੀ ਏਜ ਆ ਤੁਹਾਡੀ ਜੀ?
ਮੇਰੀ ਅਠਾਹਠ ਸਾਲ ਦੀ।
ਕਦੋਂ ਦਾ ਮੰਜਾ ਆਇਆ ਜੀ ਇਹ ਵਾਲਾ?
ਇਹ ਸਾਡੇ ਜੰਮਣ ਤੋਂ ਪਹਿਲਾਂ ਦਾ ਹੈਗਾ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਮੰਜੇ ਦੀ ਖਾਸੀਅਤ ਕੀ ਆ ਜੀ? ਕੀ ਇਹ ਇਸ ਮੰਜੇ ਦੇ ਵਿੱਚ ਕੀ ਖਾਸ ਕੀ ਹੈਗਾ? ਕਿਉਂਕਿ ਏਡਾ ਵੱਡਾ ਮੰਜਾ ਮੇਰੇ ਖਿਆਲ ਕਦੀ ਕਿਸੇ ਨੇ ਵੇਖਿਆ ਨਹੀਂ ਜੀ।
ਇਹ ਸਾਡੇ ਬਜ਼ੁਰਗਾਂ ਨੇ ਬਣਾਇਆ, ਵੱਡਿਆਂ ਨੇ।
ਹੂੰ
ਇਹ 'ਚ ਹੈਗਾ ਜੀ ਮੋਹਨ ਮੀਟ ਵਾਲਾ ਹੈਗਾ, ਰਤਨ ਭਵਾਨ ਹੈ, ਇੰਦਰ ਭਵਾਨ ਹੈ, ਇਹ 'ਚ ਹੋਰ ਵੀ ਹੈ ਸੱਜਣ ਬੀਤੇ ਜਿਨ੍ਹਾਂ ਨੇ ਪੈਸਾ ਪੈਸਾ ਜੋੜ ਕੇ ਇਹਨੂੰ ਤਿਆਰ ਕੀਤਾ ਹੈ, ਤਿਆਰ ਕੀਤਾ ਇਹਨੂੰ ਤਿਆਰ ਬਿਲਕੁਲ ਫੁੱਲ ਤਿਆਰ ਕਰਕੇ ਪਰਜਾਪਤ ਬਰਾਦਰੀ ਨੂੰ ਭੇਂਟ ਕੀਤੀ ਇੱਥੇ।
ਹੂੰ ਹੂੰ ਹੂੰ
ਔਰ ਜਿਹੜਾ ਇੱਥੇ ਆਉਂਦਾ ਔਰ ਖੁਸ਼ ਹੋ ਕੇ ਜਾਂਦਾ, ਵਾਕਈ ਤੁਸੀਂ ਮੰਜਾ ਬਣਾਇਆ, ਬਹਿਣ ਵਾਸਤੇ ਬਣਾਇਆ।
ਲੇਕਿਨ ਇਸ ਮੰਜੇ ਨੂੰ ਬੁਣਨ ਲੱਗੇ ਬੜਾ ਸਮਾਂ ਲੱਗਦਾ ਹੋਏਗਾ।
ਚਾਰ ਦਿਨ ਲੱਗਦੇ ਜੀ ਇਹਨੂੰ, ਪੰਜਾਹ ਕਿਲੋ ਇਹ ਚਾਲੀ ਚੁਤਾਲੀ ਕਿਲੋ ਬਾਣ ਲੱਗਦਾ ਇਹਨੂੰ। ਅਸੀਂ ਟਕਾ ਟਕਾ ਇਕੱਠਾ ਕਰਕੇ ਅਸੀਂ ਆਪ ਕਿਸੇ ਕੋਲ ਮੰਗਦੇ ਨਹੀਂ, ਅਸੀਂ ਆਪ ਦਿੰਦੇ ਹਾਂ ਤੇ ਸਭ ਕੁਛ ਤਿਆਰ ਕਰਨੇ।
ਹੂੰ ਲੇਕਿਨ ਜਦੋਂ ਇਹ ਮੰਜਾ ਬਣਾਇਆ ਹੋਏਗਾ ਤੇ ਫੈਸਲੇ ਵੀ ਕਿ ਤੁਹਾਡੀ ਬਰਾਦਰੀ ਵਾਲੇ ਲਿੱਤੇ ਰਹਿੰਦੇ ਨੇ?
ਬਰਾਦਰੀ ਘਰ ਦੀ ਫੈਸਲੇ ਹੈ, ਇੱਥੇ ਹੀ ਬਹਿ ਕੇ ਕਰਦੇ, ਕੋਈ ਵੱਡੇ ਆ ਗਏ, ਕੋਈ ਛੋਟੇ ਆ ਗਏ, ਕੋਈ ਬੱਚੇ ਬੱਚੇ ਆ ਗਏ, ਇਸ ਤਰ੍ਹਾਂ ਕਰਦੇ ਆ ਬਸ। ਬਾਕੀ ਉਹ ਭਲਵਾਨ ਸਾਡਾ ਹੈਗਾ ਮਗਰ, ਉਹ ਤੁਹਾਨੂੰ ਸਭ ਕੁਝ ਦੱਸ ਦੇਗਾ।
ਬਿਲਕੁਲ ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਹੋਰ ਭਲਵਾਨ ਜੀ ਵੀ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਲਵਾਨ ਜੀ, ਕੀ ਨਾਮ ਹੈ ਤੁਹਾਡਾ ਪਹਿਲੇ ਤਾਂ?
ਰਾਜੂ ਪਹਿਲਵਾਨ।
ਰਾਜੂ ਜੀ, ਇਹ ਮੰਜੇ ਦੀ ਖਾਸੀਅਤ ਬਹੁਤ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਹੈ, ਬਹੁਤ ਵੱਡਾ ਮੰਜਾ ਹੈ, ਕੀ ਕਹਿਣਾ ਚਾਹੋਗੇ? ਕਦੋਂ ਦਾ ਤੁਸੀਂ ਵੇਖ ਰਹੇ ਹੋ ਮੰਜੇ ਨੂੰ ਜੀ ਇਹ?
ਕਿਉਂ ਸਾਡੇ ਵੱਡੇ ਕਾਰੋਬਾਰ ਕਰਦੇ ਹੁੰਦੇ ਸੀ ਨਾ, ਖੋਤੇ ਘੋੜੇ ਵਾਲੇ, ਕੋਈ ਨਾਖਾਂ ਦਾ ਕੰਮ ਕਰਦੇ ਬਾਗਾਂ ਦਾ, ਕੋਈ ਮਰੂਤਾਂ ਦਾ ਕੰਮ ਕਰਦੇ, ਰੇਹੜੀ ਲਾਉਂਦੇ ਸੀ, ਕੋਈ ਪੂੜੀਆਂ ਕੰਮ ਕਰਦਾ ਹਲਵਾਈਆਂ ਦਾ, ਕੋਈ ਕੱਪੜੇ ਕੰਮ ਕਰਦਾ।
ਹੂੰ
ਉਹ ਸ਼ਾ ਸ਼ਾ ਇੱਥੇ ਰਮਾਨ ਕਰਦੇ ਸ਼ਾਮੀ ਆ ਕੇ।
ਹੂੰ
ਇੱਥੇ ਰਮਾਨ ਕਰਦੇ ਸ਼ਾਮੀ ਆ ਰਹੇ।
ਹੂੰ
ਦੋ ਮੁੜ ਕੇ ਪ- ਪਹਿਲਵਾਨ ਹੁੰਦੇ ਸੀ, ਕਿਹੜੇ ਵੱਡੇ ਪਹਿਲਵਾਨ ਹੁੰਦੇ ਸੀ ਸਾਡੇ, ਬੜੇ ਬੜੇ ਤਗੜੇ ਪਹਿਲਵਾਨ ਹੋਏ ਆ, ਉਹ ਰਮਾਨ ਇੱਥੇ ਕਰਦੇ ਸੀ ਆ ਰਹੇ।
ਹੂੰ ਅੱਛਾ ਜੀ।
ਉਹ ਤੋਂ ਆਪਣਾ ਕਾਰੋਬਾਰ ਕਰਦੇ, ਇੱਥੇ ਰਮਾਨ ਕਰਦੇ ਸੀ। ਜਿਹੜੇ ਦਾਰਾ ਸਿੰਘ ਹੋਏ ਸਾਡੇ ਗੁਆਂਢੀ, ਉਹ ਵੀ ਇੱਥੇ ਆ ਰਹੇ ਸਾਡੇ ਬਜ਼ੁਰਗਾਂ ਨਾਲ ਤੋਂ ਗੱਪ ਗੁੱਪ ਮਾਰਦੇ ਸੀ ਆ ਰਹੇ।
ਹੂੰ ਅੱਛਾ ਜੀ।
ਸਰਦਾਰ ਮਨੋਹਰ ਸਿੰਘ ਬੜੇ ਪ੍ਰਧਾਨ ਮੰਤਰੀ ਜਿਹੜੇ ਚੋਲਾ ਛੱਡ ਗਏ ਆ, ਉਹ ਵੀ ਸਾਡੇ ਇੱਥੋਂ ਦੇ ਸੀ, ਇੱਕ ਮੈਂ ਇੱਥੇ ਪੇਠਾ ਬਾਜ਼ਾਰ ਦੇ, ਉਹ ਵੀ ਕਿਤੇ ਘੁੰਮ ਫਿਰ ਹੁੰਦੇ ਸੀ ਇੱਥੇ।
ਹਾਂ। ਹੂੰ
ਸਾਡੇ ਬੜੇ ਬੜੇ ਤਗੜੇ ਪਹਿਲਵਾਨ ਹੋਏ ਇੱਥੇ। ਬਹੁਤ ਯਾਤਰੂ ਆਉਂਦਾ ਤੇ ਬੜੇ ਖੁਸ਼ ਹੁੰਦੇ ਆਪਾਂ।
ਹੂੰ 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 ਹੂੰ
ਆਪਾਂ ਉਹਨਾਂ ਨੂੰ ਭਾਈ ਦਾ ਵਾ, ਇੱਜ਼ਤ ਮਾਨ ਕਰੀਦਾ, ਪੁੱਛੀਦਾ ਰੋਟੀ ਪਾਣੀ ਛਕਣਾ, ਪ੍ਰਸ਼ਾਦਾ ਛਕਣਾ, ਦੱਸੋ।
ਹੂੰ
ਸਾਡੇ ਪੰਜਾਬ ਦੀਆਂ ਧੀਆਂ, ਹਿੰਦੁਸਤਾਨ ਦੀਆਂ ਧੀਆਂ ਵਾ।
ਹੂੰ
ਸਾਡਾ ਇੱਥੇ ਬਹੁਤ ਹੀ ਚੰਗਾ ਮ- ਪਰਜਾਵਾ ਬਰਾਦਰੀ ਹੈ। ਜਦੋਂ ਆਪਾਂ ਇਹਨੂੰ ਸਾਲ ਬਾਅਦ ਬਣਾਉਂਦੇ ਨਾ, ਆਪਾਂ ਰੁਪਈਆ ਰੁਪਈਆ ਪਾਈਏ, ਲੱਖ ਰੁਪਇਆ ਇਕੱਠਾ ਹੋ ਜਾਂਦਾ ਸਾਡੀ ਬਰਾਦਰੀ ਦਾ, ਸਾਡੀ ਪਰਜਾਵਾ ਬਰਾਦਰੀ ਦਾ।
ਹੂੰ ਠੀਕ ਹੈ ਜੀ। ਹੂੰ
ਇਹ ਸਾਡੇ ਜੀਤਾ ਪਹਿਲਵਾਨ ਜੀ ਗਏ ਆ, ਬੈਠੇ ਸਾਡੇ ਕੋਲ ਹੀ।
ਹੂੰ
ਇਹ ਵੀ ਅੱਛੇ ਪਹਿਲਵਾਨ ਸੀ।
ਹੂੰ ਹੂੰ ਹੂੰ
ਇੰਦਰ ਪਹਿਲਵਾਨ ਹੋਇਆ, ਚੰਨਾ ਪਹਿਲਵਾਨ ਹੋਇਆ, ਹੰਸੀ ਪਹਿਲਵਾਨ ਹੋਇਆ, ਸੋਹਣ ਪਹਿਲਵਾਨ ਬੀ ਏ ਸਾਡੇ ਕੋਚ, ਸਭ ਤੋਂ ਪੰਜਾਬ ਦੇ ਵਿੱਚ ਪਰਜਾਵਾ ਬਰਾਦਰੀ ਦਾ ਕੋਚ ਹੈ।
ਹੂੰ
ਸਾਡੇ ਗੁਰਦੀਪ ਪਹਿਲਵਾਨ ਕੌਂਸਲਰ ਹੋਏ ਆ, ਉਹਨਾਂ ਦੀ ਡੈਥ ਹੋ ਗਈ ਹੈ।
ਹੂੰ
ਅੱਗੋਂ ਸਾਡੀ ਭਾਬੀ ਕੌਂਸਲਰ ਸੀ, ਉਹ ਉਹਨਾਂ ਦੀ ਮੰਮੀ ਕੌ- ਮੰਮੀ ਕੌਂਸਲਰ ਹੈ ਕਾਂਗਰਸ ਵੱਲੋਂ।
ਹੂੰ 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 ਹੂੰ
ਸੋਹਣੀ ਸਾਹਿਬ ਨੇ ਟਿਕਟ ਦਿੱਤੀ ਹੈ, ਤਿੰਨ ਵਾਰੀ ਟਿਕਟਾਂ ਦਿੱਤੀਆਂ। ਆਪਾਂ ਸੋਹਣੀ ਸਾਹਿਬ ਦਾ ਧੰਨਵਾਦ ਕਰਨੇ ਕਾਂਗਰਸ ਦਾ।
ਤੇ ਤੁਹਾਨੂੰ ਮੰਜਾ ਕੇ ਦੇਖਿਆ ਕਿੰਨਾ ਕੁ ਚਿਰ ਹੋ ਗਿਆ ਤੁਹਾਡੀ ਬ- ਤੁਹਾਡਾ?
ਸਾਡੀ ਸਾਡੀ ਭੈ- ਸਾਡੇ ਭਾਈ, ਮੈਂ ਸੱਠ ਸਾਲ ਦਾ ਹੋ ਚੱਲਿਆ ਮੈਂ, ਮੇਰੀ ਹੋਸ਼ ਤੋਂ ਪਹਿਲੋਂ ਮੈਂ ਪਝੱਤਰ ਸਾਲ ਤੋਂ ਅੱਪ ਹੋ ਗਿਆ।
ਹੂੰ
ਕੋਈ ਕਹਿੰਦਾ ਪੈਂਹਠ ਸਾਲ, ਕੋਈ ਸੱਠ ਸਾਲ, ਨਹੀਂ, ਇਹ ਪਝੱਤਰ ਸਾਲ ਤੋਂ ਉੱਪਰ ਹੈਗਾ।
ਲੇਕਿਨ ਕਿਹਾ ਜਾਂਦਾ ਕਿ ਇੱਥੇ ਫੈਸਲੇ ਵੀ ਲਿੱਤੇ ਜਾਂਦੇ ਹੋਣਗੇ ਤੁਹਾਡੇ ਬਰਾਦਰੀ ਦੇ ਆਪਸ ਚ ਕੁਝ?
ਨਹੀਂ ਨਹੀਂ, ਕੋਈ ਫੈਸਲਾ ਨਹੀਂ, ਆਪਾਂ ਘਰਾਂ ਹੀ ਫੈਸਲੇ ਹੁੰਦੇ ਆ। ਇਹ ਗਲਤ ਗੱਲ ਹੈ ਜਿਹੜੇ ਫੈਸਲੇ ਹੁੰਦੇ ਆ।
ਹੂੰ ਹੂੰ
ਇੱਥੇ ਗੱਪ ਗੁੱਪ ਮਾਰਦੇ ਆ, ਕੋਈ ਜਲ ਪਾਣੀ ਛਕ ਲੈਂਦੇ ਆ, ਬੈਠੇ ਹੁੰਦੇ ਆ, ਕੋਈ ਖਾ ਪੀ ਜਾਂਦੇ ਆਪਣੇ, ਕੋਈ ਗੱਪਾਂ ਗੁੱਪਾਂ ਮਾਰਦੇ ਪੁਰਾਣੀਆਂ।
ਹੂੰ ਹੁਣ ਜਿਵੇਂ ਪਿੰਡ ਦੀਆਂ ਸੱਥਾਂ ਹੁੰਦੀਆਂ, ਉਹਦਾ ਸੱਥ ਬਣਾਈ ਆ।
ਹਾਂਜੀ ਹਾਂਜੀ, ਇੱਥੇ ਕੋਈ ਫੈਸਲਾ ਸਾਡੀ ਬਰਾਦਰੀ ਦਾ, ਸਾਡੀ ਬਰਾਦਰੀ ਫੈਸਲਾ ਸਾਡੇ ਸਿਰਫ ਉਹ ਗੁਰਦੁਆਰਾ ਪਰਜਾਪਾ ਬਰਾਦਰੀ ਗੁਰਦੁਆਰਾ ਧਰਮਸ਼ਾਲਾ ਹੈਗੀ ਹੈ, ਉੱਥੇ ਕੋਈ ਵੱਡਾ ਫੈਸਲਾ ਹੋਵੇ ਉੱਥੇ ਕਰਦੇ ਆ।
ਹੂੰ ਕਿ ਸਿਆਸਤ ਨੂੰ, ਜਿਵੇਂ ਤੁਸੀਂ ਸਿਆਸਤ ਦੀ ਗੱਲ ਕੀਤੀ, ਸਿਆਸਤ ਨੂੰ ਲੈ ਕੇ ਵੀ ਇੱਥੇ ਬੈਠ ਕੇ ਗੱਲਬਾਤ ਹੁੰਦੀ ਕਿਸੇ ਜਗ੍ਹਾ ਤੇ?
ਨਾ ਨਾ ਨਾ, ਸਾਡੀ ਬਰਾਦਰੀ ਇੱਕੋ ਹੀ ਇੱਕੋ ਮੁੱਠ ਹੈਗੀ ਹੈ ਜੀ, ਇੱਕੋ ਮੁੱਠ ਹੈ।
ਹੂੰ ਜਿਵੇਂ ਨਹੀਂ ਸਿਆਸਤ ਮਤਲਬ ਇਹ ਕਿ ਜਿਵੇਂ ਵੋਟਾਂ ਕਿਸੇ ਨੂੰ ਭੁਗਤਾਣੀਆਂ ਵਾ ਜਾਂ ਕਿਸੇ ਵੱਲੇ ਵੇਖਣਾ ਵਾ, ਤੇ ਜੇ ਕਿਸੇ ਕਦੀ ਹੋਇਆ ਕਿ ਏਦਾਂ?
ਨਾ ਨਾ ਨਾ, ਆਪਣੀ ਆਪਣੀ ਸਮਝ ਆਈ, ਕਿਹਨੂੰ ਮਰਜ਼ੀ ਵੋਟ ਪਾਵੇ ਕੋਈ ਨਾ, ਬਸ ਕਿਹੜਾ ਮਰਜ਼ੀ ਲੀਡਰ ਆ, ਸਭ ਨੂੰ ਜੀ ਆਇਆਂ ਕਹਿੰਦੇ ਆਪਾਂ।
ਹੂੰ
ਸਾਰੇ ਭੈਣ ਭਰਾ ਵਾ ਸਾਡੇ, ਹਿੰਦੁਸਤਾਨੀ ਭਰਾ ਵਾ, ਆਪਾਂ ਜੀ ਆਇਆਂ ਕਹਿੰਦੇ ਹਾਂ ਸਭ ਨੂੰ।
ਹੂੰ ਅੱਛਾ, ਇਹ ਮੰਜੇ ਦੀ ਹਾਈਟ ਕੁਝ ਘਟੀ ਹੈ ਕਹਿੰਦੇ, ਥੋੜਾ ਘਟੇ ਫਰਕ ਫਰਕ
ਹਾਂਜੀ ਹਾਂਜੀ, ਇਹ ਸੋਲਾਂ ਬਾਈ ਬਾਰਾਂ ਦਾ ਹੈਗਾ ਭਾਈ। ਹੁਣ ਪਹਿਲੋਂ ਵੱਡਾ ਮੰਜਾ ਸੀ, ਕਿਉਂਕਿ ਦੁਨੀਆ ਵੱਧ ਗਈ ਹੈ, ਬਾਜ਼ਾਰ ਛੋਟੇ ਹੋ ਗਏ ਆ।
ਹੂੰ ਹੂੰ ਹੂੰ
ਪਹਿਲੋਂ ਆਪਾਂ ਦਾਦਾ ਘੋੜੇ ਲੈ ਲਏ, ਇੱਕ ਘੋੜੇ ਦੇ ਬਹਿਣਾ, ਨੌ ਘੋੜੇ ਅੱਗੇ ਭਜਾਉਂਦੇ ਜਾਣਾ, ਕੋਈ ਬੰਦਾ ਨਹੀਂ ਹੁੰਦਾ ਸੀ।
ਹੂੰ
ਹੁਣ ਦੇਖੋ ਇੱਕ ਘਰ ਦੇ ਦਸ ਦਸ ਗੱਡੀਆਂ ਵਾ, ਬੰਦਾ ਕਿੰਨੇ, ਤੁਸੀਂ ਲੰਘ ਨਹੀਂ ਸਕਦੇ ਪੈਦਲ ਵੀ।
ਹੂੰ ਹੂੰ
ਤੁਸੀਂ ਤੁਹਾਡੇ ਪੰਜਾਹ ਸਾਲ ਚਾਲੀ ਸਾਲ ਦੇ ਹੋ ਗਏ ਨੇ, ਅੱਗੇ ਕਿੰਨੀਆਂ ਗੱਡੀਆਂ ਹੁੰਦੀਆਂ ਸੀ, ਅੱਗੇ ਸਾਈਕਲ ਵਧੀਆ ਹੁੰਦੇ ਸੀ।
ਹੂੰ
ਹੁਣ ਆਪਾਂ ਆਪਾਂ ਲੋਕਾਂ ਨੇ ਆਹ ਬਿਮਾਰੀ ਪੈਦਾ ਕੀਤੀ, ਇਹੋ ਜਿਹੇ ਮੰਜੇ ਘਰਾਂ ਹੀ ਬਣਾਏ ਆ ਕਿਸੇ ਨੇ।
ਹੂੰ
ਤੇ ਪਤਾ ਕਿੰਨਾ ਦੁੱਖ ਕੱਢਦਾ ਸਰੀਰ ਦਾ, ਨਾੜ ਨਾੜ ਖੋਲਦਾ, ਨਾ ਕੋਈ ਚੁੱਲ੍ਹਾ ਬਾਲਣਾ ਨਾ ਤਨੂਰ ਬਾਲਣਾ ਉਹਨਾਂ ਨੇ।
ਹੂੰ ਹੂੰ
ਪਤਾ ਗੱਲ ਹੈਗੀ ਆ, ਸਾਡਾ ਪੰਜਾਬ ਬਹੁਤ ਚੰਗਾ, ਹਿੰਦੁਸਤਾਨ ਬਹੁਤ ਚੰਗਾ ਵਾ।
ਹੂੰ
ਸਾਡੇ ਹਰਿਆਲੀ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਨਸ਼ਾ ਖਤਮ ਹੋਣਾ ਚਾਹੀਦਾ।
ਹੂੰ ਇੱਥੇ ਤੁਸੀਂ ਖੇਡੇ ਹੋ ਕਦੀ ਮੰਜੇ ਤੇ?
ਬੜਾ ਆਪਾਂ ਬਹਿੰਦੇ ਮੰਜੇ ਆਪਣੇ ਬੱਚੇ, ਉਹ ਸਾਡੇ ਅੱਗੋਂ ਬੱਚੇ ਐ, ਬੱਚੇ ਐ, ਇਹ ਬੱਚੇ ਐ, ਅੱਗੋਂ ਇਹਨਾਂ ਨੇ ਵੱਡੇ ਹੋਣਾ ਸਾਡੇ।
ਹੂੰ ਜਦੋਂ ਬੱਚਿਆਂ ਨੂੰ ਵੇਖਦੇ ਹੋ ਆਪਣਾ ਆਉਂਦਾ ਜਾਂ ਹਾਂ ਯਾਦ ਆਉਂਦੀ ਜਦੋਂ ਬਚਪਨ ਆਪਣਾ ਜਦੋਂ ਖੇਡਦੇ ਵੇਖਦੇ ਫਿਰ?
ਹਾਂ ਹਾਂ ਆਪਾਂ ਐਂਟੇ ਖੇਡਦੇ ਰਹੇ, ਗੁੱਲੀ ਡੰਡਾ ਖੇਡਦੇ ਰਹੇ ਆ, ਰਸ਼ਕਾ ਟਾਇਰ ਲੈਣਾ ਤੇ ਸੋਟੀ ਫੜ ਕੇ ਭਜਾਉਣਾ ਉਹਨੂੰ ਇਸ ਤਰ੍ਹਾਂ।
ਹਾਂ ਹੂੰ ਹੂੰ। ਸੋ ਇਹ ਇਹ ਇਤਿਹਾਸ ਨਾਲ ਜੁੜਿਆ ਹੋਈਆਂ ਤਸਵੀਰਾਂ ਨੇ, ਕਿਉਂਕਿ ਅੰਮ੍ਰਿਤਸਰ ਸਾਹਿਬ ਦੀ ਗੱਲ ਕੀਤੀ ਜਾਵੇ ਤੇ ਬਹੁਤ ਸਾਰੇ ਇਤਿਹਾਸ ਜਿਹੜਾ ਹੈ ਇਸ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੇਖਣ ਨੂੰ ਮਿਲਦਾ, ਲੇਕਿਨ ਇਹ ਇਤਿਹਾਸ ਜਿਹੜਾ ਹੈ ਇਸ ਦੁਨੀਆ ਦਾ ਸਭ ਤੋਂ ਵੱਡਾ ਮੰਜੇ ਦਾ ਜਿਹੜਾ ਹੈ ਇਹਨੂੰ ਖਿਤਾਬ ਜਿਹੜਾ ਹੈ ਉਹ ਜ਼ਰੂਰ ਮਿਲਦਾ ਹੈ। ਔਰ ਬੱਚੇ ਜਿਹੜੇ ਨੇ ਇੱਥੇ ਖੇਡਦੇ ਨੇ, ਖੇਲਣ ਤੋਂ ਬਾਅਦ ਜਿਹੜਾ ਹੈ ਆਪਣਾ ਬਚਪਨ ਜਿਹੜਾ ਹੈ ਉਹ ਬਤੀਤ ਕਰਦੇ ਨੇ। ਪ੍ਰਜਾਪਤ ਬਰਾਦਰੀ ਦੇ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ ਤੇ ਪਹੁੰਚਣ ਤੋਂ ਬਾਅਦ ਜਿਹੜਾ ਹੈ ਉਹ ਆਪਣਾ ਇੱਥੇ ਬੈਠ ਕੇ ਜਿਹੜੀ ਹੈ ਉਹ ਗੱਲਾਂ ਤੇ ਜੋ ਜਿਵੇਂ ਸੱਥ ਜਿਹੜੀ ਪੁਰਾਣੀ ਹੁੰਦੀ ਹੈ, ਪਿੰਡਾਂ ਦੇ ਵਿੱਚ ਸੱਥਾਂ ਹੁੰਦੀਆਂ ਨੇ, ਉਸ ਤਰ੍ਹਾਂ ਦੀ ਸੱਥ ਜਿਹੜੀ ਹੈ ਉਹ ਵੇਖਣ ਨੂੰ ਮਿਲਦੀ ਹੈ। ਲੇਕਿਨ ਕਿਤੇ ਨਾ ਕਿਤੇ ਜਦੋਂ ਇਸ ਮੰਜੇ ਦੀ ਗੱਲ ਕੀਤੀ ਜਾਂਦੀ ਹੈ ਤਾਂ ਏਸ਼ੀਆ ਦੇ ਵਿੱਚ ਸਭ ਤੋਂ ਵੱਡਾ ਮੰਜੇ ਹੋਣ ਦਾ ਖਿਤਾਬ ਜਿਹੜਾ ਹੈ ਜ਼ਰੂਰ ਇੱਥੇ ਮਿਲਦਾ ਹੋਇਆ ਨਜ਼ਰ ਆਇਆ ਸੀ। ਲੇਕਿਨ ਕਿਤੇ ਨਾ ਕਿਤੇ ਇਸ ਮੰਜੇ ਨਾਲ ਬਹੁਤ ਸਾਰੀਆਂ ਲੋਕਾਂ ਦੀਆਂ ਯਾਦਾਂ ਜਿਹੜੀਆਂ ਨੇ ਉਹ ਵੀ ਜੁੜੀਆਂ ਹੋਈਆਂ ਨੇ, ਚਾਹੇ ਮਨਮੋਹਨ ਸਿੰਘ ਹੋਣ, ਚਾਹੇ ਦਾਰਾ ਸਿੰਘ ਹੋਣ। ਕਹਿੰਦੇ ਨੇ ਕਿ ਇਸ ਮੰਜੇ ਦੇ ਉੱਤੇ ਬੈਠ ਕੇ ਵੀ ਉਹ ਆਪਣਾ ਸਮਾਂ ਜਿਹੜਾ ਹੈ ਕੁਝ ਸਮਾਂ ਜਾਂ ਬਤੀਤ ਕਰਦੇ ਹੋਏ ਨਜ਼ਰ ਆਉਂਦੇ ਸਨ। ਲੇਕਿਨ ਕਿਤੇ ਨਾ ਕਿਤੇ ਪ੍ਰਜਾਪਤ ਬਰਾਦਰੀ ਵੱਲੋਂ ਅੱਜ ਵੀ ਆਪਣਾ ਸੁੰਦਰ ਜਿਹੜਾ ਇਤਿਹਾਸ ਹੈ ਉਸ ਨੂੰ ਬਚਾ ਕੇ ਰੱਖਿਆ ਹੋਇਆ ਹੈ ਤਾਂ ਜੋ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਉਸ ਦਾ ਪਤਾ ਲੱਗ ਸਕੇ। ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਜੇਕਰ ਕੋਈ ਵੱਡੇ ਫੈਸਲੇ ਲੈਣੇ ਹੁੰਦੇ ਨੇ ਤੇ ਇਸ ਮੰਜੇ ਤੇ ਬੈਠ ਕੇ ਫੈਸਲੇ ਜਿਹੜੇ ਨੇ ਉਹ ਵੀ ਲਿੱਤੇ ਜਾਂਦੇ ਨੇ, ਚਾਹੇ ਉਹ ਰਾਜਨੀਤਿਕ ਫੈਸਲੇ ਹੋਣ, ਚਾਹੇ ਉਹ ਦੂਸਰੇ ਫੈਸਲੇ ਹੋਣ। ਲੇਕਿਨ ਕਿਤੇ ਨਾ ਕਿਤੇ ਇਸ ਮੰਜੇ ਵੱਲੋਂ ਜਿਹੜਾ ਮੰਜਾ ਹੈ ਇਸ ਨੇ ਪੂਰੇ ਦੇਸ਼ ਵਿੱਚ ਆਪਣੀ ਖਿੱਚ ਜਿਹੜੀ ਹੈ ਉਹ ਵੱਖਰੀ ਬਣਾਈ ਹੋਈ ਹੈ ਔਰ ਪਚੱਤਰ ਸਾਲ ਦਾ ਸਮਾਂ ਜਿਸ ਇਸ ਮੰਜੇ ਨੂੰ ਜਿਹੜਾ ਹੈ ਉਹ ਹੋ ਚੁੱਕਾ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਮੰਜੇ ਨੂੰ ਕਿੰਨੇ ਕੁ ਹੋਰ ਜਿਹੜੇ ਯੁਵਾ ਨੇ ਜਾਂ ਨੌਜਵਾਨ ਨੇ ਜਾਂ ਬੱਚੇ ਨੇ ਕਿਸ ਤਰ੍ਹਾਂ ਇਹਨੂੰ ਹੋਰ ਅੱਗੇ ਤੱਕ ਲੈ ਕੇ ਜਾਂਦੇ ਨੇ, ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਇਸ ਮੰਜੇ ਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਯਾਦਾਂ ਜਿਹੜੀਆਂ ਨੇ ਉਹ ਜੁੜੀਆਂ ਹੋਈਆਂ ਨੇ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।